ਮੇਲੇ ਮੂਲੇ ਲਵਾ ਕੇ ਫਿਰ ਉਹਨਾਂ ਦੇ ਤੰਦੂਆ ਪੈ ਗਿਆ ਵੀ ਬੋਲਿਆ ਨਹੀਂ ਗਿਆ ਉਹਨਾਂ ਤੋਂ।
ਹੂੰ।
ਫਿਰ ਉਹ ਸਕਾਰਪੀਓ ਦਾ ਲੋਕਾਂ ਤੋਂ ਮੰਗੀ ਜਾਂਦੇ ਆ, ਪਰ ਸਕਾਰਪੀਓ ਜੇ ਕਿਤੇ ਲੋਕ ਆਪਦੀ ਆਈ ਤੇ ਆ ਗਏ ਨਾ, ਫਿਰ ਸਕਾਰਪੀਓ ਵੀ ਛੱਡ ਭੰਨ ਦਿੰਦੇ। ਉਹਦਾ ਮੇਲਾ ਲਵਾਇਆ, ਕੀ ਇੱਕ ਵਾਰੀ ਉਹਦਾ ਫਰਜ਼ ਨਹੀਂ ਸੀ ਆ ਕੇ ਪਤਾ ਲੈ ਕੇ ਜਾਣ ਦਾ?
ਹੂੰ।
ਫੇਮ ਭਾਲਣ ਵਾਲੇ ਲੋਕ ਲੈ ਪੁਲਿਸ ਤੇ ਪ੍ਰਸ਼ਾਸਨ ਇਹ ਜ਼ਰੂਰ ਕਹਿ ਰਿਹਾ ਵੀ ਦਾਖਲ ਕਰਾਓ ਚੱਕ ਕੇ, ਜਿਹੜਾ ਉਹਨਾਂ ਦਾ ਮਨੋਰਥ ਆ ਉਹ ਕਿਉਂ ਨਹੀਂ ਪੂਰਾ ਕਰਦੇ?
ਹੂੰ।
ਸੁਪਰੀਮ ਕੋਰਟ ਸਾਡੀ ਸਤਿਕਾਰਯੋਗ ਹੈ, ਉਹ ਸਰਕਾਰ ਨੂੰ ਕਿਉਂ ਨਹੀਂ ਕਹਿ ਰਹੇ ਵੀ ਤੁਸੀਂ ਬਈ ਇਹਨਾਂ ਦੀ ਮੰਗ ਮੰਨੋ, ਸਾਰਾ ਹੱਲ ਹੈ, ਅਸੀਂ ਆਪ ਦਾ ਦਵਾਈ ਦਵਾਵਾਂਗੇ, ਸਾਰੇ ਆਪ ਜਾਵਾਂਗੇ ਨਾਲ ਪ੍ਰਧਾਨ ਜੀ ਦੇ। ਜੇ ਹੁਣ ਗੋਂਗਲੂਆਂ ਤੋਂ ਮਿੱਟੀ ਝਾੜਨੀ ਆ ਉਹ ਝਾੜੀ ਜਾਣ। ਪੱਚੀ ਦਿਨਾਂ ਤੋਂ ਉਹਨਾਂ ਨੂੰ ਹੀ ਦਿਖ ਰਿਹਾ ਨਾ। ਹੁਣ ਆਪਾਂ ਬਾਈ ਪੱਚੀ ਡੰਗ ਨਹੀਂ ਕਹਿੰਦੇ, ਪੱਚੀ ਘੰਟੇ ਨਹੀਂ ਕੱਟ ਸਕਦੇ, ਤਾਂ ਪੱਚੀ ਦਿਨ ਹੈ, ਇੱਕ ਮਹੀਨਾ ਹੋ ਗਿਆ ਜਾਨੀ।
ਹੂੰ। ਤੇ ਤੁਸੀਂ ਲਗਾਤਾਰ ਡੱਲੇਵਾਲ ਸਾਹਿਬ ਦੇ ਨਾਲ ਰਹੇ ਹੋ, ਕਿਸ ਤਰੀਕੇ ਦਾ ਜਦੋਂ ਆਏ ਸੀ ਉਦੋਂ ਵੀ ਤੇ ਹੁਣ ਵੀ?
ਜਿੰਨਾ ਕੁ ਵੀ ਮੈਨੂੰ ਰਹਿਣ ਦਾ ਮੌਕਾ ਮਿਲਿਆ ਪ੍ਰਧਾਨ ਜੀ ਨਾਲ, ਜਦੋਂ ਉਹਨਾਂ ਦੇ ਨਾਲ ਹੋਣਾ, ਉਹਨਾਂ ਨੇ ਫ੍ਰੀ ਹੋਣਾ ਗੱਡੀ ਦੇ ਵਿੱਚ ਤਾਂ ਉਹਨਾਂ ਨੇ ਬਾਣੀ ਦਾ ਸਿਮਰਨ ਕਰਨਾ, ਜਦੋਂ ਉਹਨਾਂ ਨੇ ਕਦੇ ਵਿਹਲੇ ਹੋਣਾ ਤਾਂ ਉਹਨਾਂ ਨੇ ਪਾਠ ਕਰਨਾ। ਇੰਨੇ ਕੁ ਮੰਨ ਲਓ ਅੰਦਰੋਂ ਬਾਣੀ ਨਾਲ ਜੁੜੇ ਹੋਏ ਆ। ਦੇਖੋ ਜਿੱਦੇ ਕਿੰਨਾ ਜੇਰਾ ਕਰਕੇ ਉਹਨਾਂ ਨੇ ਜਿਹੜੀ ਆਪਣੀ ਜਾਇਦਾਦ ਉਹਨਾਂ ਦੇ ਨਾਂ, ਬੱਚਿਆਂ ਦੇ ਨਾਂ ਕਰਵਾ ਕੇ ਇਕੱਲੇ ਗੱਡੀ ਚਲਾ ਕੇ ਇੱਥੇ ਆਏ ਆ। ਜੇ ਕੋਈ ਡਰਨ ਵਾਲਾ, ਜੇ ਕੋਈ ਹੋਰ ਆਗੂ ਹੋਵੇ, ਮੈਂ ਕਹਿੰਦਾ ਜੀ ਉਹ ਇਹੋ ਜਿਹੀ ਸੱਚੀ ਰੂਹ ਆ ਜਿਹੜੀ ਇੰਨੀ ਇੰਨੀ ਬਾਣੀ ਪੜ੍ਹਨ ਵਾਲੀ, ਜਿਹੜੇ ਮੇਰੇ ਵਰਗੇ ਉਹਨਾਂ ਤੇ ਅੱਜ ਟਰੋਲ ਕਰਦੇ ਆ ਨਾ ਵੀ ਸਾਨੂੰ ਸੱਦਾ ਨਹੀਂ ਦਿੱਤਾ, ਜਾਂ ਕੋਈ ਇਹ ਕਹਿ ਰਿਹਾ ਵੀ ਇਹ ਅਲੱਗ ਹੈ, ਆਕੜ ਹੈ, ਇੱਥੇ ਭੁਗਤ ਕੇ ਜਾਣਗੇ।
ਹੂੰ।
ਇੰਨੀ ਬਾਣੀ ਪੜ੍ਹਨ ਵਾਲੇ ਬੰਦੇ ਨੂੰ ਜਦੋਂ ਮੈਂ ਟਾਰਗੇਟ ਕਰਾਂ ਨਾ, ਤਾਂ ਮੈਂ ਫਿਰ ਇੱਥੇ ਭੁਗਤ ਕੇ ਜਾਊਂਗਾ। ਅਗਲਾ ਜਨਮ ਨਹੀਂ ਵੇਖਣਗੇ। ਜਿਹੜੇ ਅੱਜ ਬਹਾਨੇ ਲੱਭਦੇ ਆ ਨਾ, ਉਹ ਇੱਥੇ ਹੀ ਭੁਗਤ ਕੇ ਜਾਣਗੇ। ਸਭ ਤੋਂ ਵੱਧ ਗੁੱਸਾ ਮੈਨੂੰ ਇੱਕ ਸਾਡੇ ਏਰੀਏ ਦੇ ਮੋਟੇ ਜਿਹੇ ਬੰਦੇ ਤੇ ਹੈ।
ਹੂੰ।
ਜਦੋਂ ਪਿਛਲੇ ਸਾਲ ਮਾਘੀ ਤੇ, ਆਪਾਂ ਨੂੰ ਪਤਾ ਸਾਰੇ ਆਪਾਂ ਮੁਕਤਸਰ ਏਰੀਏ ਦੇ ਆ, ਮਾਘੀ ਤੇ ਘੋੜੀਆਂ ਦਾ ਮੇਲਾ ਲੱਗਣੋਂ ਸਰਕਾਰ ਨੇ ਬੰਦ ਕਰਤਾ ਸੀ। ਸਰਦਾਰ ਸੁਖਦੇਵ ਸਿੰਘ ਬੂੜਾ ਗੁੱਜਰ ਕੋਲੇ ਜਾ ਕੇ ਉਹਨਾਂ ਨੇ ਆਖਿਆ ਜੀ ਸਾਡਾ ਮੇਲਾ ਲਵਾਓ ਸਿੱਧੂਪੁਰ ਵਾਲੇ। ਉਸ ਮੇਲੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੀ ਗਏ।
ਹੂੰ।
ਚੱਲ ਭਾਰਾ ਸਰੀਰ ਆ, ਉਹ ਤੋਂ ਬੋਲਿਆ ਨਹੀਂ ਜਾਂਦਾ, ਉਹ ਤੋਂ ਆਇਆ ਨਹੀਂ ਜਾਂਦਾ ਇੱਥੇ, ਉਹਦਾ ਸਾਹ ਚੜ੍ਹਦਾ, ਊਂ ਤਾਂ ਬਹੁਤ ਜਾ ਵੜਦਾ ਬੈਗਾਂ ਬੂਗਾਂ ਦੀ ਮਸ਼ਹੂਰੀ ਕਰਨ। ਇੱਕ ਵੀ ਵੀਡੀਓ ਘਰੇ ਬੈਠੇ ਤੋਂ ਮੋਰਚੇ ਦੇ ਹੱਕ 'ਚ ਨਹੀਂ। ਇੱਥੋਂ ਤੱਕ ਕਿ ਜਿਹੜੇ ਬੰਦੇ ਨੇ ਉਹਦੇ ਜਾ ਕੇ ਉਹਦਾ ਮੇਲਾ ਲਵਾਇਆ, ਕੀ ਇੱਕ ਵਾਰੀ ਉਹਦਾ ਫਰਜ਼ ਨਹੀਂ ਸੀ ਆ ਕੇ ਪਤਾ ਲੈ ਕੇ ਜਾਣ ਦਾ?
ਹੂੰ।
ਫੇਮ ਭਾਲਣ ਵਾਲੇ ਲੋਕ ਤੇ ਜਾਂ ਜਿਹੜੇ ਦੂਜੇ ਆ ਜਿਹੜੇ ਅੱਜ ਕੱਲ ਕਹਿ ਰਹੇ ਆ ਵੀ ਸਾਡਾ ਢੰਗ ਹੋਰ ਆ, ਪਰਮਾਤਮਾ ਪ੍ਰਧਾਨ ਜੀ ਦੀ ਉਮਰ ਲੰਮੀ ਕਰੇ। ਵੇਖੋ, ਕਿਤੇ ਨਾ ਕਿਤੇ ਕੁਝ ਹੋ ਗਿਆ ਨਾ ਤਾਂ ਲੋਕਾਂ ਨੇ ਘਰਾਂ 'ਚ ਆ ਜਾ ਆ ਜਾ ਜੁੱਤੀਆਂ ਮਾਰਨੀਆਂ। ਜਿਹੜਾ ਇੱਕ ਚਲਾਕੀ ਰਹੀ, ਮੈਂ ਕੋਈ ਚਲਾਕੀ ਕਰਾਂ ਨਾ ਤਾਂ ਮੇਰਾ ਚਲਾਕੀ ਨਾਲ ਕਰਿਆ ਕੰਮ ਕਦੇ ਨਾ ਕਦੇ ਲੋਕਾਂ ਦੇ ਮੂਹਰੇ ਆ ਜਾਊਗਾ।
ਹੂੰ
ਜੋ ਸੱਚੇ ਦਿਲੋਂ ਅੱਜ ਲੜਾਈ ਲੜ ਰਹੇ, ਇਹ 'ਚ ਤਾਂ ਕੋਈ ਸ਼ੱਕ ਨਹੀਂ ਨਾ, ਅੱਜ ਤਾਂ ਕੋਈ ਸ਼ੱਕ ਨਹੀਂ ਨਾ ਰਹਿ ਗਿਆ। ਪਹਿਲਾਂ ਤਾਂ ਬਹੁਤ ਕਹਿੰਦੇ ਸੀ ਵੀ ਕੋਈ ਆਰਐਸਐਸ ਦਾ, ਕੋਈ ਕਿਸੇ ਦਾ, ਅੱਜ ਤਾਂ ਕੋਈ ਸ਼ੱਕ ਨਹੀਂ ਨਾ ਰਹਿ ਗਿਆ। ਜਦੋਂ ਇਸ ਹੱਦ ਤੇ ਜਾ ਕੇ ਆਪਾਂ ਚਲਾਕੀ ਕਰਕੇ ਇਹ ਚਲਾਕੀ ਕਰੀ ਜਾਣੀ ਵੀ ਮੋਰਚੇ ਤੋਂ ਕਿਵੇਂ ਬਚਣਾ ਹੈ, ਵੀ ਸੰਘਰਸ਼ ਲੜਨ ਤੋਂ ਕਿਵੇਂ ਬਚਣਾ ਹੈ, ਤਾਂ ਫਿਰ ਪਰਮਾਤਮਾ ਉੱਪਰ ਵੇਖਦਾ, ਉਹਦੀ ਜਿਹੜੀ ਅਦਾਲਤ ਆ ਨਾ, ਉੱਥੇ ਕਿਸੇ ਦੀ ਸਿਫਾਰਿਸ਼ ਨਹੀਂ ਚੱਲਦੀ, ਕੋਈ ਚਲਾਕੀ ਨਹੀਂ ਚੱਲਣੀ। ਛੋਟੀਆਂ ਅਦਾਲਤਾਂ ਦੇ ਵਿੱਚ ਕੋਈ ਵਕੀਲ ਖਰੀਦ ਲਓਗੇ, ਗਵਾਹ ਖਰੀਦ ਲਓਗੇ, ਜੱਜ ਖਰੀਦ ਲਓਗੇ, ਪਰ ਉਹ ਜਿੱਦੇ ਇਨਸਾਫ ਕਰਦਾ ਉਹ ਆਪ ਹੀ ਕਰੂਗਾ। ਤਾਂ ਅਪੀਲ ਅੱਜ ਫੇਰ ਉਹੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਬਹੁਤ ਇਕੱਠ ਹੈ ਇੱਥੇ, ਪ੍ਰਸ਼ਾਸਨ ਜਿੰਨੀ ਮਰਜ਼ੀ ਜ਼ੋਰ ਲਾ ਲੇ, ਪ੍ਰਸ਼ਾਸਨ ਪ੍ਰਧਾਨ ਜੀ ਨੂੰ ਚੱਕ ਨਹੀਂ ਸਕਦਾ।
ਹੂੰ
ਪਰ ਜਿਹੜੇ ਹਜੇ ਵੀ ਬੈਠੇ ਸੋਚੀ ਜਾਂਦੇ ਆ ਵੀ ਸੰਘਰਸ਼ ਕਿਹੜੇ ਹਿਸਾਬ ਨਾਲ ਲੜਨਾ ਹੈ, ਤਾਂ ਫਿਰ ਉਹਨਾਂ ਨੂੰ ਲੋਕ ਮਾਫ ਨਹੀਂ ਕਰਨਗੇ। ਤੇ ਜਾਂ ਜਿਹੜੇ ਕੰਮ ਲੈ ਕੇ ਮੇਰੇ ਵਰਗੇ ਨਾ ਕੰਮ ਲੈ ਕੇ ਆਪਦੇ ਮੇਲੇ ਮੂਲੇ ਲਵਾ ਕੇ ਫਿਰ ਉਹਨਾਂ ਦੇ ਤੰਦੂਆ ਪੈ ਗਿਆ ਵੀ ਬੋਲਿਆ ਨਹੀਂ ਗਿਆ ਉਹਨਾਂ ਤੋਂ, ਤਾਂ ਫਿਰ ਉਹ ਜਾਂ ਉਹਨਾਂ ਤੋਂ ਇੱਥੇ ਆਇਆ ਨਹੀਂ ਗਿਆ, ਤਾਂ ਫਿਰ ਉਹ ਸਕਾਰਪੀਓ ਦਾ ਲੋਕਾਂ ਤੋਂ ਮੰਗੀ ਜਾਂਦੇ ਆ।
ਹੂੰ ਹੂੰ
ਪਰ ਸਕਾਰਪੀਓ ਜੇ ਕਿਤੇ ਲੋਕ ਆਪਦੀ ਆਈ ਤੇ ਆ ਗਏ ਨਾ, ਫਿਰ ਸਕਾਰਪੀਓ ਵੀ ਛੱਡ ਭੰਨ ਦਿੰਦੇ। ਤਾਂ ਬੇਨਤੀ ਕਰਦੇ ਆ, ਜਿਹੜੇ ਮੇਰੇ ਵਰਗੇ, ਕੋਈ ਈਗੋ ਨਹੀਂ ਹੈਗੀ ਆ, ਜਿਹੜੇ ਮੇਰੇ ਵਰਗੇ ਘਰਾਂ 'ਚ ਬੈਠੇ ਆ ਸਿਰਫ ਸੰਘਰਸ਼ ਤੋਂ ਬਚਣ ਲਈ ਵੀਡੀਓ ਪਾ ਰਹੇ ਆ, ਕਦੇ ਡੱਲੇਵਾਲ ਦੇ ਸਾਈਨ ਨਹੀਂ ਹੋਏ। ਪਹਿਲਾਂ ਤਾਂ ਲੋਕ ਕਹਿੰਦੇ ਸੀ ਨਾ ਵੀ ਕਿੰਨਾਂ ਨੇ ਚਿੱਠੀ ਨਹੀਂ ਕੱਢੀ, ਹੁਣ ਤਾਂ ਪੰਧੇਰ ਸਾਹਿਬ ਨੇ ਚਿੱਠੀ ਵੀ ਕੱਢਤੀ।
ਹੂੰ
ਉਹ
ਗੱਡੀ ਮੈਂ ਆਪ ਲੈ ਜਾ ਕਰਾਂਗਾ।
ਉਹ ਲੜ ਲੈਣ, ਅੱਜ ਤਾਂ ਆ ਜਾਣ, ਨਹੀਂ ਫਿਰ ਸਮਾਂ ਜਿਹੜਾ ਇਤਿਹਾਸ ਲਿਖਿਆ ਜਾਣਾ, ਇਹ ਸੱਚ ਹੀ ਲਿਖਿਆ ਜਾਣਾ, ਮੇਰੇ ਵਰਗਾ ਕੋਈ ਝੂਠ ਨਹੀਂ ਲਿਖ ਸਕਦਾ।
ਹੂੰ ਗੱਡੀ ਮੈਂ ਲੈ ਜਾ ਕਰੂੰਗਾ।